ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਰਾਮ ਰਹੀਮ ਨੂੰ ਮਿਲੇਗਾ ਵੱਡਾ ਝਟਕਾ ਜਾਂ ਫਿਰ ਮਿਲੇਗਾ ਐਸਜੀਪੀਸੀ ਨੂੰ? ਕੋਰਟ 'ਚ ਆਉਣ ਵਾਲਾ ਹੈ ਵੱਡਾ ਫੈਸਲਾ। ਪੰਜਾਬ 'ਚ ਖਤਰਨਾਕ ਪੱਧਰ ਤੇ ਹੋ ਰਹੀ ਹੈ ਮਿਲਾਵਟ। ਦੁੱਧ ਅਤੇ ਦੁੱਧ ਨਾਲ ਬਣੀਆਂ ਚੀਜ਼ਾਂ ਦਾ 18% ਸੈਂਪਲ ਹੋਇਆ ਫੇਲ। ਭਗਵੰਤ ਮਾਨ ਨੇ ਕੀਤਾ ਐਲਾਨ, ਹਾਕੀ ਜੇਤੂਆਂ ਨੂੰ 1-1 ਕਰੋੜ ਰੁਪਏ ਦਾ ਦਿੱਤਾ ਜਾਵੇਗਾ ਇਨਾਮ। ਸੀਐਮ ਭਗਵੰਤ ਮਾਨ ਨੂੰ ਗੁਰਪਤਵੰਤ ਪੰਨੂ ਨੇ ਦਿੱਤੀ ਧਮਕੀ, ਕਿਹਾ ਸੁਤੰਤਰਤਾ ਦਿਵਸ ਵਾਲੇ ਦਿਨ ਨਹੀਂ ਲਹਿਰਾਉਣ ਦੇਵਾਂਗੇ ਦੇਸ਼ ਦਾ ਝੰਡਾ। ਨੀਰਜ ਚੋਪੜਾ ਨੇ ਪੈਰਿਸ ਓਲੰਪਿਕ 'ਚ ਜਿੱਤਿਆ ਚਾਂਦੀ ਦਾ ਤਗਮਾ। ਪਾਕਿਸਤਾਨ ਦੇ ਨਦੀਮ ਨੇ ਕਬਜ਼ਾ ਕੀਤਾ ਸੋਨੇ ਦੇ ਤਗਮੇ ਤੇ। ਪੰਜਾਬ ਦੇ ਮੌਸਮ ਨੂੰ ਲੈ ਕੇ ਆਈ ਵੱਡੀ ਅਪਡੇਟ। ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਚੇਤਾਵਨੀ, ਪੰਜਾਬੀਆਂ ਨੂੰ ਮਿਲੇਗੀ ਗਰਮੀ ਤੋਂ ਰਾਹਤ। ਸੋਨੇ ਦੀ ਕੀਮਤਾਂ 'ਚ ਲਗਾਤਾਰ ਹੋ ਰਿਹਾ ਹੈ ਘਾਟਾ। 5 ਅਗਸਤ ਤੋਂ ਸ਼ੁਰੂ ਹੋਈ ਸੀ ਗਿਰਾਵਟ ਤੇ ਅੱਜ ਵੀ ਹੈ ਜਾਰੀ। ਵਿਨੇਸ਼ ਫੋਗਾਟ ਦੇ ਹੱਕ 'ਚ ਆਇਆ ਕਿਸਾਨ ਜਥੇਬੰਦੀਆਂ, ਸ਼ੰਭੂ ਬਾਰਡਰ ਸਰਹੱਦ ਤੇ ਕੀਤੀ ਮੀਟਿੰਗ, ਕੀਤੇ ਕੁਝ ਖਾਸ ਐਲਾਨ। ਸਰਹੰਦ ਦੇ ਆਮ ਖਾਸ ਬਾਗ 'ਚ ਅੱਜ ਭਰਨਗੀਆਂ ਤੀਆਂ, ਵੱਖ-ਵੱਖ ਪ੍ਰੋਗਰਾਮਾਂ 'ਚ ਹਿੱਸਾ ਲੈਣਗੀਆਂ ਕੁੜੀਆਂ। ਇਨਸਾਨੀਅਤ ਹੋਈ ਸ਼ਰਮਸ਼ਾਰ, ਪ੍ਰਵਾਸੀ ਮਜ਼ਦੂਰ ਨੇ 1.5 ਸਾਲ ਬੱਚੀ ਨੂੰ ਬਣਾਇਆ ਆਪਣੀ ਹਵਸ ਦਾ ਸ਼ਿਕਾਰ। ਪੈਟਰੋਲ ਪੰਪ ਤੋਂ ਤੇਲ ਪਵਾ ਕੇ ਫਰਾਰ ਹੋਏ ਵਿਅਕਤੀ ਗੱਡੀ ਸਣੇ ਹੋਏ ਕਾਬੂ। ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਕਰਨ ਵਾਲਾ ਜੋੜਾ ਹੋਇਆ ਗ੍ਰਿਫਤਾਰ। ਕੈਨੇਡਾ ਤੋਂ ਆਈ ਮੰਦਭਾਗੀ ਖਬਰ, ਸੈਰ ਕਰਨ ਗਏ ਵਿਅਕਤੀ ਦੀ ਪਾਰਕ 'ਚ ਭੇਤ ਭਰੇ ਹਾਲਾਤਾਂ 'ਚ ਮਿਲੀ ਲਾਸ਼। ਲੋਕ ਸਭਾ ਦੀ ਸੰਸਦ 'ਚ ਅਮਿਤ ਸ਼ਾਹ ਤੇ ਅਖਿਲੇਸ਼ ਯਾਦਵ 'ਚ ਹੋਈ ਤਿੱਖੀ ਬਹਿਸ। 2.5 ਸਾਲਾ ਬੱਚੀ ਦੀ ਮਾਂ ਦੀ ਮਿਲੀ ਲਾਸ਼, ਪੇਕਿਆਂ ਨੇ ਸਹੁਰਿਆਂ ਤੇ ਲਗਾਏ ਕਤਲ ਦੇ ਇਲਜ਼ਾਮ। ਪੰਜਾਬ 'ਚ ਦਿਖੇ ਕੁਝ ਸ਼ੱਕੀ, ਐਸਐਸਪੀ ਨੇ ਖੁਦ ਚਲਾਇਆ ਸਰਚ ਆਪਰੇਸ਼ਨ। ਸੁਤੰਤਰਤਾ ਦਿਵਸ ਨੂੰ ਲੈ ਕੇ ਪੁਲਿਸ ਹੈ ਚੌਕਸ। ਨਸ਼ੀਲੇ ਪਾਊਡਰ ਸਣੇ ਕਾਬੂ ਹੋਇਆ ਮੁਲਜ਼ਮ, ਪੁਲਿਸ ਨੂੰ ਚਕਮਾ ਦੇ ਕੇ ਹੋਇਆ ਫਰਾਰ। ਪੰਜਾਬ ਦੇ ਮੌਸਮ ਨੂੰ ਲੈ ਕੇ ਆਈ ਵੱਡੀ ਅਪਡੇਟ। ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਚੇਤਾਵਨੀ, ਪੰਜਾਬੀਆਂ ਨੂੰ ਮਿਲੇਗੀ ਗਰਮੀ ਤੋਂ ਰਾਹਤ। ਵਿਆਹ ਦਾ ਝਾਂਸਾ ਦੇ ਕੇ ਨਾਬਾਲਗ ਕੁੜੀ ਨਾਲ ਕੀਤੀਆਂ ਹੱਦਾਂ ਪਾਰ, 7 ਮਹੀਨੇ ਗਰਭਵਤੀ ਬਣਾ ਕੇ ਮੁੰਡਾ ਹੋਇਆ ਫਰਾਰ। ਅੰਮ੍ਰਿਤਸਰ ਦੇ ਨਗਰ ਨਿਗਮ ਦਫ਼ਤਰ ਦੇ ਬਾਹਰ ਹੋਇਆ ਭਿਆਨਕ ਹੰਗਾਮਾ। ਪੰਜਾਬ 'ਚ ਐਨਐਚਏਆਈ ਅਧਿਕਾਰੀਆਂ ਨੂੰ ਮਿਲ ਰਹੀ ਹੈ ਜਾਨੋਂ ਮਾਰਨ ਦੀ ਧਮਕੀ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media। ਹੁਣ ਦਿਓ ਇਜਾਜ਼ਤ, ਧੰਨਵਾਦ।